ਸਵਾਗਤ ਹੈ ਦਰਸ਼ਕੋ, ਤੁਸੀਂ ਦੇਖ ਰਹੇ ਹੋ Real Fact News. ਬੜੀ ਦੁਖਦਾਈ ਖਬਰ ਹੈ। ਮੈਂ ਇਸ ਵਕਤ ਮੋਗਾ ਜ਼ਿਲ੍ਹੇ ਦੇ ਪਿੰਡ ਖੋਟੇ ਦੇ ਵਿੱਚ ਮੌਜੂਦ ਹਾਂ। ਜਿਵੇਂ ਕਿ ਤੁਹਾਨੂੰ ਸਭ ਨੂੰ ਪਤਾ ਹੈ ਕਿ ਪਿਛਲੇ ਦਿਨੀ ਜ਼ਿਲ੍ਹੇ ਦੇ ਪਿੰਡ ਮਹਿਮੇਵਾਲਾ ਦੇ ਵਿੱਚ ਇੱਕ ਘਟਨਾ ਵਾਪਰੀ, ਜਿਸ ਦੇ ਵਿੱਚ ਇੱਕ ਹੋਣਹਾਰ ਨੌਜਵਾਨ ਲੜਕਾ ਗਗਨਦੀਪ ਸਿੰਘ, ਜੋ ਕਿ ਖੋਟੇ ਪਿੰਡ ਦਾ ਰਹਿਣ ਵਾਲਾ ਸੀ, ਉਹ ਜਿਹੜਾ ਫਾਇਰ ਫਾਈਟਰ ਤੌਰ ਤੇ ਅੱਗ ਬੁਝਾਉਣ ਦੇ ਸਮੇਂ ਅੱਗ ਦੇ ਵਿੱਚ ਝੁਲਸਿਆ ਜਾਂਦਾ ਹੈ, ਜਿਸ ਤੋਂ ਬਾਅਦ ਉਹ ਲਗਭਗ 19 ਦਿਨ ਜ਼ਿੰਦਗੀ ਤੇ ਮੌਤ ਦੀ ਲੜਾਈ ਲੜਦਾ ਰਿਹਾ, ਪਰ ਅਖੀਰ ਨੂੰ ਜਿਹੜਾ ਉਹ ਆਪਣੀ ਜ਼ਿੰਦਗੀ ਦੀ ਲੜਾਈ ਹੈ ਜਿਹੜੀ ਉਹ ਹਾਰ ਗਿਆ। ਜਿਸ ਤੋਂ ਬਾਅਦ ਖੋਟੇ ਪਿੰਡ ਦੇ ਵਿੱਚ ਅੱਜ ਭਾਰਤੀ ਕਿਸਾਨ ਯੂਨੀਅਨ ਲੱਖੋਵਾਲ ਦੇ ਪ੍ਰਧਾਨ ਸਾਹਿਬ ਪਹੁੰਚੇ ਹੈ ਔਰ ਸਰਕਾਰ ਵੱਲੋਂ ਜੇ ਦੇਖਿਆ ਜਾਵੇ, ਸਰਕਾਰ ਵੱਲੋਂ ਗਗਨਦੀਪ ਸਿੰਘ ਲਈ ਜਿਹੜੀ ਮੁਆਵਜ਼ੇ ਦੀ ਗੱਲ ਹੈ ਜਾਂ ਜਿਹੜੀਆਂ ਸਹੂਲਤਾਂ, ਉਹ ਨਹੀਂ ਉਹ ਐਲਾਨ ਹੋਏ ਜੋ ਚਾਹੀਦੇ ਸੀ, ਕਿਉਂਕਿ ਕਿਸੇ ਲਈ ਆਪਣੀ ਜਾਨ ਦੇਣਾ, ਕੁਰਬਾਨੀ ਦੇਣਾ ਸ਼ਹੀਦ ਹੀ ਕਹਿਲਾਇਆ ਜਾਂਦਾ ਹੈ। ਗਗਨਦੀਪ ਸਿੰਘ ਸ਼ਹੀਦ ਹੀ ਕਹਿਲਾਏਗਾ, ਪਰ ਸਰਕਾਰ ਦੀ ਇਹ ਜਿਹੜੀ ਨਜ਼ਰਅੰਦਾਜ਼ੀ ਹੈ, ਇਹ ਕਿਤੇ ਨਾ ਕਿਤੇ ਆਮ ਲੋਕਾਂ ਨੂੰ ਵੀ ਚੁੱਭ ਰਹੀ ਹੈ। ਔਰ ਇਸ ਵਕਤ ਭਾਰਤੀ ਕਿਸਾਨ ਯੂਨੀਅਨ ਲੱਖੋਵਾਲ ਦੇ ਪ੍ਰਧਾਨ ਸਾਹਿਬ ਸਾਡੇ ਕੋਲ ਪਹੁੰਚੇ, ਆਪਾਂ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ।
ਭੁਪਿੰਦਰ ਸਿੰਘ ਦੌਲਤਪੁਰਾ, ਜ਼ਿਲ੍ਹਾ ਪ੍ਰਧਾਨ ਬੀਕੇਯੂ ਲੱਖੋਵਾਲ ਮੋਗਾ।
ਪ੍ਰਧਾਨ ਜੀ, ਬੜੀ ਮੰਦਭਾਗੀ ਘਟਨਾ ਵਾਪਰੀ ਪਿੰਡ ਖੋਟੇ ਦੇ ਵਿੱਚ, ਜਿਹੜਾ ਪਿੰਡ ਮਹਿਮੇ ਵਾਲੇ ਫਾਇਰ ਫਾਈਟਰ ਵਜੋਂ ਜਿਹੜਾ ਜ਼ਿੰਦਗੀ ਤੇ ਮੌਤ ਦੀ ਜਿਹੜੀ ਲੜਾਈ ਸੀ, 19 ਦਿਨ ਲੜ ਕੇ ਗਗਨਦੀਪ ਸਿੰਘ ਹਾਰ ਗਿਆ। ਤੇ ਅੱਜ ਤੁਸੀਂ ਪਹੁੰਚੇ ਹੋ, ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਅੱਜ ਅਸੀਂ ਆਪਦੀ ਜਥੇਬੰਦੀ ਵੱਲੋਂ ਇਸ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਵਾਸਤੇ, ਦੁੱਖ ਵੰਡਾਉਣ ਵਾਸਤੇ ਅਸੀਂ ਸਮੁੱਚੀ ਜਥੇਬੰਦੀ ਜ਼ਿਲ੍ਹੇ ਮੋਗੇ ਦੀ ਪਹੁੰਚੀ ਹਾਂ, ਕਿਉਂਕਿ ਸਾਡੇ ਸਮਾਜ ਦੇ ਵਿੱਚ ਇੱਕ ਇਹ ਪਿਰਤ ਹੈ ਵੀ ਜਦੋਂ ਕਿਸੇ ਦੇ ਦੁੱਖ ਦੇ ਵਿੱਚ ਅਸੀਂ ਸ਼ਰੀਕ ਹੁੰਦੇ ਹਾਂ, ਉਹਦਾ ਦੁੱਖ ਘਟ ਜਾਂਦਾ। ਇੱਕ ਅੱਜ ਮਲ੍ਹਮ ਲਾਉਣ ਦੀ ਤਰ੍ਹਾਂ ਅਸੀਂ ਇਸ ਪਰਿਵਾਰ ਦੇ ਨਾਲ ਦੁੱਖ ਵੰਡਾਇਆ। ਤੇ ਜਿਹੜਾ ਸਾਡਾ ਨੌਜਵਾਨ ਬੱਚਾ ਇੱਕ ਸਾਡੀ ਫਸਲ ਨੂੰ ਬਚਾਉਣ ਦੇ ਵਾਸਤੇ ਆਪਦੀ ਕੁਰਬਾਨੀ ਦੇ ਗਿਆ, ਸ਼ਹੀਦ ਹੋ ਗਿਆ, ਸਾਨੂੰ ਬੜਾ ਇਸ ਗੱਲ ਦਾ ਦੁੱਖ ਹੈ। ਜਿੱਥੇ ਕਿਸਾਨੀ ਦੀਆਂ ਲੜਾਈਆਂ ਅਸੀਂ ਲੜਦੇ ਹਾਂ ਸਰਕਾਰਾਂ ਦੇ ਨਾਲ, ਅੱਜ ਉਹ ਬੱਚਾ ਸਾਡਾ ਸਾਡੀ ਕਿਸਾਨੀ ਦੇ ਪਰਿਵਾਰਾਂ ਦੇ ਵਿੱਚੋਂ ਉੱਠ ਕੇ ਤੇ ਕਿਸਾਨੀ ਦੀ ਖਾਤਰ ਹੀ ਸ਼ਹੀਦ ਹੋ ਗਿਆ। ਬੜੇ ਦੁੱਖ ਦੀ ਗੱਲ ਹੈ, ਇਸ ਗੱਲੋਂ ਬੜਾ ਮਨ ਇਸ ਗੱਲ ਤੋਂ ਚਿੰਤਤ ਹੈ ਵੀ ਸਾਡੀਆਂ ਸਰਕਾਰਾਂ ਨੇ ਅੱਜ ਤੱਕ ਬਿਲਕੁਲ ਵੀ ਮੂੰਹ ਨਹੀਂ ਖੋਲ੍ਹਿਆ ਇਸ ਗੱਲ ਦੀ ਬਾਬਤ। ਪਿਛਲੇ ਦਿਨੀ ਅਸੀਂ ਮਾਨਯੋਗ ਡਿਪਟੀ ਕਮਿਸ਼ਨਰ ਦੇ ਰਾਹੀਂ ਮੰਗ ਪੱਤਰ ਦੇ ਕੇ ਆਏ ਹਾਂ ਵੀ ਇਸ ਪਰਿਵਾਰ ਨੂੰ ਘੱਟੋ ਘੱਟ ਜੋ ਕੰਪਨਸੇਸ਼ਨ ਦੇਣੀ ਹੈ, ਜੀ ਤਾਂ ਨਹੀਂ ਸਾਡਾ ਮੁੜਨਾ, ਬੱਚਾ ਤਾਂ ਸਾਡਾ ਨਹੀਂ ਮੁੜਨਾ, ਉਹਨੂੰ 50 ਲੱਖ ਰੁਪਏ ਦਾ ਵਿੱਤੀ ਸਹਾਇਤਾ ਵੀ ਦਿੱਤੀ ਜਾਵੇ ਔਰ ਪਰਿਵਾਰ ਦੇ ਵਿੱਚ ਇੱਕ ਜੀ ਨੂੰ ਪੱਕੀ ਨੌਕਰੀ, ਸਰਕਾਰੀ ਨੌਕਰੀ ਦਿੱਤੀ ਜਾਵੇ। ਇਹ ਅਸੀਂ ਮੰਗ ਮਾਨਯੋਗ ਡਿਪਟੀ ਕਮਿਸ਼ਨਰ ਤੋਂ, ਸਰਕਾਰ ਤੋਂ ਮੰਗ ਕਰਦੇ ਹਾਂ।
ਕਿਉਂਕਿ ਕਿਸੇ ਲਈ ਜਿਹੜੀ ਆਪਣੀ ਜਾਨ ਦੇਣੀ ਬਹੁਤ ਔਖੀ ਹੁੰਦੀ ਹੈ ਤੇ ਬਹੁਤ ਵੱਡੀ ਗੱਲ ਹੈ। ਜੇ ਇੱਕ ਆਰਮੀ ਦੇ ਵਿੱਚ ਇੱਕ ਫੌਜੀ ਸ਼ਹੀਦ ਹੁੰਦਾ ਹੈ ਤੇ ਇਹ ਵੀ ਜਿਹੜਾ ਕਿਸੇ ਲਈ ਲੜਦੇ ਸ਼ਹੀਦ ਹੋਏ ਆ।
ਬਿਲਕੁਲ, ਦੇਖੋ ਜੀ, ਮੈਂ ਤਾਂ ਤੁਹਾਨੂੰ ਕਹਿੰਦਾ ਵੀ ਸੱਚੀ ਸੁੱਚੀ ਕਿਰਤ ਹੈ ਜਿਹੜੀ ਇੱਕ ਕਿਸਾਨੀ ਦੀ ਹੈ। ਜਿਹੜੇ ਸਾਡੇ ਫੌਜੀ ਜਵਾਨ ਸ਼ਹੀਦ, ਜਿਵੇਂ ਸਾਡਾ ਕੱਲ ਅਗਨੀਵੀਰ ਵਾਲਾ ਹੀ ਇੱਥੇ ਫਰੀਦਕੋਟ ਦੇ ਵਿੱਚ ਸਾਡਾ ਬੱਚਾ ਆਇਆ, ਉਦੋਂ ਜੋ ਤਿਰੰਗਿਆਂ ਦੇ ਵਿੱਚ ਲਪੇਟ ਕੇ ਆਉਂਦੇ ਆ ਜਾਂ ਇਸ ਤਰ੍ਹਾਂ ਸਾਡੇ ਖੇਤਾਂ ਦੇ ਵਿੱਚ ਸਾਡੇ ਬੱਚਿਆਂ ਨੂੰ ਇਸ ਤਰ੍ਹਾਂ ਦਾ ਘਟਨਾ ਆਉਂਦੀਆਂ, ਫਿਰ ਉਹਦੇ ਮਾਂ ਪਿਓ ਨੂੰ, ਸਮੁੱਚੇ ਸਮਾਜ ਨੂੰ ਜਿਹੜਾ ਘਾਟਾ ਪੈਂਦਾ, ਫਿਰ ਉਹਦਾ ਤਾਂ ਪੂਰਾ ਨਹੀਂ ਕਰ ਸਕਦਾ ਕੋਈ। ਪਰ ਜਿਹੜੀਆਂ ਸਰਕਾਰਾਂ ਹੁੰਦੀਆਂ ਸਮੇਂ ਦੀਆਂ, ਉਹ ਘਾਟਾ ਪੂਰਾ ਤਾਂ ਨਹੀਂ ਕਰ ਸਕਦੀਆਂ, ਪਰ ਉਹਦੇ ਤੇ ਕੁਛ ਨਾ ਕੁਛ ਮਲ੍ਹਮ ਲਾਉਣ ਦੀ ਕੋਸ਼ਿਸ਼ ਕਰਨੀ ਚਾਹੀਦੀ ਆ। ਇਹ ਸਰਕਾਰਾਂ ਦੀਆਂ ਡਿਊਟੀਆਂ ਬਣਦੀਆਂ, ਜ਼ਿੰਮੇਵਾਰੀਆਂ ਬਣਦੀਆਂ ਤੇ ਜ਼ਿੰਮੇਵਾਰੀ ਤੋਂ ਅਸੀਂ ਭੱਜਣ ਵੀ ਨਹੀਂ ਦੇਵਾਂਗੇ। ਜੇ ਸਰਕਾਰ ਕਿਸੇ ਟਾਈਮ ਇਹਨਾਂ ਦੇ ਨਾਲ ਕਿਸੇ ਤਰ੍ਹਾਂ ਦਾ ਵੀ ਕਰਦੀ ਹੈ, ਲਾਰਾ ਲਾਉਂਦੀ ਹੈ ਇਹਨਾਂ ਨੂੰ, ਕਿਸੇ ਤਰ੍ਹਾਂ ਦਾ ਇਹਨਾਂ ਨੂੰ ਫਰੇਬ ਦੇ ਵਿੱਚ ਲਿਆ ਕੇ ਵੀ ਚਲੋ ਕੋਈ ਗੱਲ ਨਹੀਂ ਅਸੀਂ ਕਰ ਦਿਆਂਗੇ, ਇਹ ਅਸੀਂ ਹਰਗਿਜ਼ ਨਹੀਂ ਹੋਣ ਦੇਵਾਂਗੇ। ਜਥੇਬੰਦੀ ਵੱਲੋਂ ਅਸੀਂ ਔਰ ਸਮੁੱਚੇ ਐਸਕੇਐਮ ਵੱਲੋਂ ਬਿਲਕੁਲ ਪਰਿਵਾਰ ਦੇ ਨਾਲ ਮੋਢੇ ਦੇ ਨਾਲ ਮੋਢਾ ਲਾ ਕੇ ਇਹਨਾਂ ਦਾ ਜਿਹੜਾ ਬਣਦਾ ਹੱਕ ਹੈ, ਇਹਨਾਂ ਨੂੰ ਦਵਾ ਕੇ ਰਵਾਂਗੇ।
ਜੀ ਪ੍ਰਧਾਨ ਸਾਹਿਬ, ਜਿਵੇਂ ਅਸੀਂ ਦੇਖਿਆ ਕਿ ਅਗਨੀਵੀਰ ਵਾਲੇ ਮਾਮਲੇ ਦੇ ਵਿੱਚ ਤੇ ਇਹ ਗਗਨਦੀਪ ਵਾਲੇ ਮਾਮਲੇ ਦੇ ਵਿੱਚ ਸਰਕਾਰ ਦਾ ਜਿਹੜਾ ਹੁਣ ਤੱਕ ਦਾ ਰਵੱਈਆ ਰਿਹਾ ਹੈ, ਉਹਨੂੰ ਕਿਵੇਂ ਦੇਖਦੇ ਹੋ?
ਦੇਖੋ ਜੀ, ਅਗਨੀਵੀਰ ਆ, ਜਦੋਂ ਅਗਨੀਵੀਰ ਸਾਡੀ ਭਾਰਤ ਸਰਕਾਰ ਨੇ ਪਹਿਲਾ ਕਾਨੂੰਨ ਲਿਆਂਦਾ ਸੀ, ਉਦੋਂ ਅਸੀਂ ਵਿਰੋਧ ਕੀਤਾ ਸੀ ਸਮੁੱਚੇ ਐਸਕੇਐਮ ਨੇ ਇਸ ਗੱਲ ਦਾ ਵੀ ਅਗਨੀਵੀਰ ਸਾਡੇ ਬੱਚਿਆਂ ਵਾਸਤੇ ਜਾਂ ਸਾਡੇ ਜਿਹੜੇ ਫੌਜੀ ਵੀਰ ਬਣਨੇ ਆ, ਉਹਨਾਂ ਵਾਸਤੇ ਅਗਨੀਵੀਰ ਸਾਨੂੰ ਨਹੀਂ ਚਾਹੀਦਾ। ਜੋ ਕਾਨੂੰਨੀ ਪ੍ਰਕਿਰਿਆ ਹੈਗੀ ਆ ਭਾਰਤ ਫੌਜ ਦੇ ਵਿੱਚ ਭਰਤੀ ਕਰਨ ਦੀ, ਉਸੇ ਤਰ੍ਹਾਂ ਹੀ ਹੋਣੀ ਚਾਹੀਦੀ ਆ, ਕਿਉਂਕਿ ਇਹਦੇ 'ਚ ਵੱਧ ਤੋਂ ਵੱਧ ਉਹਨਾਂ ਨੇ 10-11 ਲੱਖ ਰੁਪਏ ਦੀ ਸਹਾਇਤਾ ਦੇਣੀ ਹੈ ਅਗਨੀਵੀਰ ਦੇ ਵਿੱਚ, ਜਿਹੜੀ ਕਿ ਇੱਕ ਬਿਲਕੁਲ ਬਹੁਤ ਨਾਮਾਮੂਲੀ ਆ, ਉਹਨੂੰ ਨਾ ਵਿੱਚ ਕਹਿ ਸਕਦੇ ਹਾਂ ਆਪਾਂ। ਜਿਹੜਾ ਅੱਜ 22-23 ਸਾਲ ਦਾ, 18 ਸਾਲ ਦਾ ਬੱਚਾ, ਉਹਨੇ 50-55 ਸਾਲ ਦੀ ਉਮਰ ਤੱਕ ਕਮਾਈ ਕਰਨੀ ਸੀ, ਆਪਦੇ ਪਰਿਵਾਰ ਦੇ ਵਿੱਚ ਕਰਨੀ ਸੀ, ਉਹਦਾ ਸਾਰਾ ਜੋੜ ਕੇ ਵੇਖੀਏ ਤਾਂ ਉਹਦਾ ਤਾਂ ਦੇਣਾ ਦੇ ਹੀ ਨਹੀਂ ਸਕਦੇ। ਪਰ ਜਿਹਨੇ ਸਮਾਜ ਦੇ ਵਾਸਤੇ ਔਰ ਪੂਰੇ ਭਾਰਤ ਵਾਸਤੇ ਆਪਦੀ ਜਾਨ ਦਿੱਤੀ ਹੈ, ਉਹਦੀ ਸ਼ਹਾਦਤ ਨੂੰ ਸਾਨੂੰ ਜ਼ਰੂਰ ਰੱਖਣਾ ਚਾਹੀਦਾ ਯਾਦ। ਸਰਕਾਰ ਨੂੰ ਬੇਨਤੀ ਕਰਦੇ ਹਾਂ, ਅਪੀਲ ਕਰਦੇ ਹਾਂ ਵੀ ਜਿਹੜੇ ਸਾਡੇ ਇਸ ਤਰ੍ਹਾਂ ਦੇ ਬੱਚੇ ਆ, ਉਹਨਾਂ ਦੀਆਂ ਜਿਹੜੀਆਂ ਜਾਨਾਂ ਗਈਆਂ, ਉਹਨਾਂ ਨੂੰ ਅਜਾਈਂ ਨਾ ਜਾਣ ਦਿੱਤਾ ਜਾਵੇ। ਉਹਨਾਂ ਦਾ ਜ਼ਰੂਰ ਉਸ ਪਰਿਵਾਰ ਨੂੰ ਮੁੱਲ ਪੈਣਾ ਚਾਹੀਦਾ ਇਸ ਗੱਲ ਦਾ।
ਜੀ, ਬਹੁਤ ਧੰਨਵਾਦ ਜੀ। ਸੋ ਭੁਪਿੰਦਰ ਸਿੰਘ ਜੀ ਦੌਲਤਪੁਰਾ, ਜਿਹੜੇ ਭਾਰਤੀ ਕਿਸਾਨ ਯੂਨੀਅਨ ਲੱਖੋਵਾਲ ਦੇ ਪ੍ਰਧਾਨ ਨੇ, ਔਰ ਉਹਨਾਂ ਨੇ ਸਿੱਧੇ ਸਿੱਧੇ ਸਰਕਾਰ ਤੋਂ ਮੰਗ ਕੀਤੀ ਹੈ ਕਿ ਗਗਨਦੀਪ ਸਿੰਘ ਜਿਹੜੇ ਕਿ ਇੱਕ ਜੰਗ ਲੜਦਿਆਂ, ਜਿਹੜਾ ਇੱਕ ਕਿਸਾਨ ਦੀ ਫਸਲ ਬਚਾਉਂਦਿਆਂ ਸ਼ਹੀਦ ਹੋਏ ਹੈ, ਉਹਨਾਂ ਦੇ ਪਰਿਵਾਰ ਲਈ ਮੁਆਵਜ਼ਾ ਤੇ ਜਿਹੜੀ ਪਰਿਵਾਰ ਦੇ ਇੱਕ ਮੈਂਬਰ ਦੀ ਨੌਕਰੀ ਦੀ ਇਹਨਾਂ ਨੇ ਮੰਗ ਕੀਤੀ ਹੈ।
ਉਮੀਦ ਕਰਦੇ ਹਾਂ ਇਸ ਵੀਡੀਓ ਨੂੰ ਤੁਸੀਂ ਆਪਣਾ ਫਰਜ਼ ਸਮਝਦੇ ਹੋਏ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਉੱਚ ਅਧਿਕਾਰੀਆਂ ਤੱਕ, ਸਾਡੇ ਜਿਹੜੀ ਸਰਕਾਰ ਦੇ ਕੰਨਾਂ ਤੱਕ ਇਹ ਆਵਾਜ਼ ਜ਼ਰੂਰ ਪਹੁੰਚੇ ਤੇ ਗਗਨਦੀਪ ਸਿੰਘ ਦੇ ਜਿਹੜੇ ਮਾਪੇ ਹੈ, ਉਹਨਾਂ ਨੂੰ ਅਸੀਂ ਗਗਨਦੀਪ ਸਿੰਘ ਤਾਂ ਨਹੀਂ ਵਾਪਸ ਮੋੜ ਸਕਦੇ, ਪਰ ਉਹਨਾਂ ਦੇ ਜਿਹੜੇ ਜ਼ਖਮ ਨੇ ਉਹਨਾਂ ਤੇ ਕੁਝ ਮੱਲਮ ਜ਼ਰੂਰ ਲਗਾ ਸਕਦੇ ਹਾਂ। ਸੋ ਤੁਹਾਡਾ ਇੱਕ ਇੱਕ ਸ਼ੇਅਰ ਹੈ ਜਿਹੜਾ ਉਹ ਇਸ ਪਰਿਵਾਰ ਦੇ ਲਈ ਇੱਕ ਹੌਸਲਾ, ਇੱਕ ਮੱਲਮ ਦਾ ਕੰਮ ਕਰੇਗਾ। ਮੇਰੇ ਨਾਲ ਇਸ ਵਕਤ ਗਗਨਦੀਪ ਸਿੰਘ ਦੇ ਪਰਿਵਾਰਕ ਮੈਂਬਰ, ਉਹਨਾਂ ਦੇ ਚਾਚਾ ਜੀ ਸਰ ਗਿਆਨ ਸਿੰਘ ਜੀ ਮੌਜੂਦ ਹੈ। ਉਹਨਾਂ ਦੇ ਨਾਲ ਆਪਾਂ ਗੱਲਬਾਤ ਕਰਦੇ ਹਾਂ। ਸਰਦਾਰ ਗਿਆਨ ਸਿੰਘ ਜੀ, ਬਹੁਤ ਮੰਦਭਾਗੀ ਘਟਨਾ ਕਹਿ ਸਕਦੇ ਹਾਂ। 19 ਦਿਨ ਆਪਣੀ ਜ਼ਿੰਦਗੀ ਤੇ ਮੌਤ ਦੀ ਲੜਾਈ ਲੜਦਿਆਂ ਅਖੀਰ ਨੂੰ ਉਹ ਜੰਗ ਹੈ ਜਿਹੜੀ ਹਾਰ ਗਿਆ ਗਗਨਦੀਪ ਸਿੰਘ। ਤੇ ਕੀ ਕਹਿਣਾ ਚਾਹੋਗੇ, ਹੁਣ ਤੱਕ ਜਿਹੜੀ ਸਰਕਾਰ ਦੀ, ਪ੍ਰਸ਼ਾਸਨ ਦੀ ਕਿਹੋ ਜਿਹਾ ਰਵੱਈਆ ਰਿਹਾ ਹੈ ਪਰਿਵਾਰ ਪ੍ਰਤੀ?
ਦੇਖੋ ਜੀ, ਜਿਹੜਾ ਸਾਡਾ ਅੱਜ ਬੱਚਾ ਗਿਆ, ਸਾਡਾ ਇਹ ਘਾਟਾ ਨਹੀਂ ਪੂਰਾ ਹੋ ਸਕਦਾ, ਨਹੀਂ ਹੋ ਸਕਦਾ। ਜੋ ਸਾਨੂੰ ਘਾਟਾ ਪਿਆ, ਸਾਡੇ ਪਰਿਵਾਰ ਨੂੰ ਘਾਟਾ ਪਿਆ, ਸਾਡੇ ਭਰਾ ਨੂੰ ਘਾਟਾ ਪਿਆ, ਇਹ ਕਦੇ ਵੀ ਨਹੀਂ ਪੂਰਾ ਹੋ ਸਕਦਾ। ਇਸ ਕਰਕੇ ਆ ਚਲੋ ਸਾਨੂੰ ਹੁਣ ਮੇਅਰ ਸਾਹਿਬ ਨੇ, ਮੋਗਾ ਐਮਐਲਏ, ਉੱਥੋਂ ਦੇ ਕਮਿਸ਼ਨਰ ਜਾਂ ਆਪਣੇ ਆ ਜਾਂਦੇ ਆ ਡੀਸੀ ਸਾਹਿਬ, ਇਹਨਾਂ ਨੇ ਸਾਨੂੰ ਬੜਾ ਭਰੋਸਾ ਦਵਾਇਆ। ਅਸੀਂ ਉਸ ਭਰੋਸੇ ਤੇ ਕਾਇਮ ਖੜੇ ਹੋਏ ਆ। ਪਰ ਉਹਨਾਂ ਤੋਂ ਘਾਟਾ ਤਾਂ ਅਸੀਂ ਵੀ ਕਹਿੰਦੇ ਆ ਵਾਰ-ਵਾਰ ਨਹੀਂ ਪੂਰਾ ਹੋਣਾ, ਪਰ ਹੁਣ ਸਾਡੇ ਜਿਹੜੇ ਛੋਟੇ ਬੇਟੇ ਨੂੰ ਪੱਕੀ ਨੌਕਰੀ ਦੇਣ ਦਾ ਉਹਨਾਂ ਨੇ ਐਲਾਨ ਕੀਤਾ। ਉਹਨਾਂ ਨੇ ਇਹ ਵੀ ਕਿਹਾ ਵੀ ਅਸੀਂ ਕੇਰਾਂ ਇਹਨੂੰ ਕੱਚੇ ਤੌਰ ਤੇ ਰੱਖਾਂਗੇ, ਉਸ ਤੋਂ ਬਾਅਦ 2 ਮਹੀਨਿਆਂ ਦੇ ਵਿੱਚ, ਮਹੀਨੇ ਦੇ ਵਿੱਚ ਇਹਨੂੰ ਅਸੀਂ ਪੱਕਾ ਕਰਾਂਗੇ। ਅਸੀਂ ਚਲੋ ਹੁਣ ਅਸੀਂ ਸਾਡੇ ਕੋਲੇ ਇਸ ਗੱਲ ਤੋਂ ਇਲਾਵਾ ਹੋਰ ਕੋਈ ਹੈ ਵੀ ਹੈ ਨਹੀਂ ਵੀ ਜਿਹੜੀ ਅਸੀਂ ਉਹਨਾਂ ਨੂੰ ਕਹਿ ਸਕੀਏ, ਪਰ ਸਾਡੇ ਭਰਾ ਨੂੰ ਜਿੰਨੀ ਕੁ ਮਦਦ ਕਰ ਸਕਦੀ ਹੈ ਸਰਕਾਰ, ਉਨੀ ਕੁ ਜ਼ਰੂਰ ਕਰੇ।
ਬਿਲਕੁਲ, ਉਹਨਾਂ ਦਾ ਘਾਟਾ ਤਾਂ ਪੂਰਾ ਨਹੀਂ ਕੀਤਾ ਸਕਦਾ, ਉਹਨਾਂ ਨੂੰ ਵਾਪਸ ਨਹੀਂ ਮੋੜਿਆ ਜਾ ਸਕਦਾ, ਪਰ ਇੰਨਾ ਹੈ ਕਿ ਜੇ ਸਰਕਾਰ ਮੁਆਵਜ਼ਾ ਦਿੰਦੀ ਹੈ ਜਾਂ ਆਪਣੇ ਕਹੇ ਮੁਤਾਬਕ ਮੈਂ ਜਿਹੜੀ ਨੌਕਰੀ ਦਿੰਦੀ ਹੈ, ਤਾਂ ਇੱਕ ਪਰਿਵਾਰ ਦੇ ਮੈਂਬਰਾਂ ਦੇ ਜਿਹੜੇ ਜ਼ਖਮ ਹੈ ਉਹਨਾਂ ਨੂੰ ਇੱਕ ਮੱਲਮ ਦਾ ਕੰਮ ਜ਼ਰੂਰ ਕਰੇਗੀ।
ਬਸ ਇਹੀ ਉਮੀਦ ਆ ਜੀ ਸਾਨੂੰ, ਜੋ ਸਾਨੂੰ ਮਤਲਬ ਇਹਨਾਂ ਨੇ ਸਾਨੂੰ ਸਾਰੇ ਇਹਨਾਂ ਦੇ ਮਹਿਕਮੇ ਨੇ ਭਰੋਸਾ ਦਵਾਇਆ, ਅਸੀਂ ਉਸ ਭਰੋਸੇ ਤੇ ਖੜੇ ਹੋਏ ਹਾਂ।
ਜੀ।
ਅਸੀਂ ਉਹਨਾਂ ਨੂੰ ਕੱਲ ਸਾਨੂੰ ਅਸੀਂ ਸੱਦਿਆ ਸੀ, ਬੇਟੇ ਦੇ ਜਿੰਨੇ ਅਸੀਂ ਕਾਗਜ਼ ਪੱਤਰ ਮੰਗੇ ਆ, ਅਸੀਂ ਉਹਨਾਂ ਦੀ ਬਾਬਤ ਗਏ ਸੀ ਤੇ ਮੇਅਰ ਸਾਹਿਬ ਸੀਗੇ, ਉਹਨਾਂ ਨੇ ਦਵਾਇਆ। ਉਹ ਕਹਿੰਦੇ ਸੀ ਵੀ ਕੱਲ ਨੂੰ ਉੱਥੇ ਆਪਣੇ ਚੰਡੀਗੜ੍ਹ ਤੋਂ ਮੰਤਰੀ ਸਾਹਿਬ ਆਉਣਗੇ, ਕੱਲ ਨੂੰ ਕੁਛ ਨਾ ਕੁਛ ਉਹ ਜਿਵੇਂ ਬੱਚੇ ਦੀ ਕੋਈ ਜੁਆਇਨਿੰਗ ਲੈਟਰ ਆ ਜਾਂ ਕੁਛ ਹੋਰ ਆ, ਉਹ ਕਹਿੰਦੇ ਅਸੀਂ ਕੁਛ ਨਾ ਕੁਛ ਤੁਹਾਡੇ ਨਾਲ ਕੱਲ ਕਰਕੇ ਆਵਾਂਗੇ। ਜੋ ਵੀ ਉਹਨਾਂ ਦਾ ਹੋਊਗਾ ਫਿਰ ਦੇਖੋ, ਜੇ ਵਧੀਆ ਕਰਨਗੇ ਤਾਂ ਬਹੁਤ ਧੰਨਵਾਦ ਆ ਉਹਨਾਂ ਦਾ। ਚਲੋ ਸਾਡੇ ਭਰਾ ਨੂੰ ਕੁਛ ਆਸਰਾ ਹੋ ਜੂ ਇਸ ਗੱਲ ਦਾ, ਉਹ ਸਾਡੇ ਪੱਲੇ ਕੁਛ ਨਹੀਂ।
ਜਾਂਦੇ ਜਾਂਦੇ ਦੇਸ਼ ਦੁਨੀਆ ਦੇ ਵਿੱਚ ਦਰਸ਼ਕ ਤੁਹਾਨੂੰ ਦੇਖ ਰਹੇ ਹੈ, ਇਹ ਵੀਡੀਓ ਸਰਕਾਰੀ ਦਰਬਾਰੇ ਸਾਰੇ ਜਾਣੀ ਹੈ, ਕੀ ਅਪੀਲ ਕਰਨੀ ਚਾਹੁੰਦੇ ਹੋ, ਕੀ ਮੰਗ
ਬਸ ਅਸੀਂ ਤਾਂ ਇਹ ਕਹਿੰਦੇ ਹਾਂ ਵੀ ਸਰਕਾਰ ਨੂੰ ਵੀ ਚਲੋ ਸਾਡਾ ਬੱਚਾ ਤਾਂ ਗਿਆ ਹੀ ਗਿਆ, ਵੀ ਇਹੋ ਜਿਹਾ ਕੁਛ ਆਪਦਾ ਕਾਨੂੰਨ ਬਣਾਉਣ ਵੀ ਜਿਹੜੇ ਬੱਚੇ ਕੱਚੇ ਰੱਖੇ ਹੋਏ ਆ ਇਹਨਾਂ ਨੂੰ ਨਾ ਰੱਖਿਆ ਜਾਵੇ। ਪਹਿਲਾਂ ਨਹੀਂ ਧਿਆਨ ਹੁੰਦਾ ਇਸ ਗੱਲਾਂ 'ਚ, ਸਾਡੇ ਵੀ ਨਹੀਂ ਸੀ ਧਿਆਨ ਵੀ ਇਹ ਜਿਹਾ ਘਾਟਾ ਪੈ ਜਾਂਦਾ। ਇਹ ਬਹੁਤ ਵੱਡੀ ਗੱਲ ਆ ਵੀ ਇੱਕ 10,000 ਬੱਚਾ ਨੌਕਰੀ ਲੈਣ ਵਾਲਾ ਵੀ ਉਹਨੂੰ ਪਹਿਲਾਂ ਮੌਤ ਨਾਲ ਹੀ ਲੜਾਇਆ ਜਾਂਦਾ। ਉਹਦੇ ਕੋਲੇ ਇਸ ਗੱਲ ਤੋਂ ਬਿਨਾਂ ਵੀ ਨਹੀਂ ਇਹ ਕਰਨਾ ਚਾਹੀਦਾ, ਬੇਇਨਸਾਫੀ ਨਹੀਂ ਹੋਣੀ ਚਾਹੀਦੀ ਇਹ। ਪਰ ਇਹ ਇਸ ਮਹਿਕਮੇ ਵਾਲਿਆਂ ਨੂੰ, ਜਿਹੜੇ ਰਿਸਕੀ ਮਹਿਕਮੇ ਆ, ਇਹਨਾਂ ਨੂੰ ਪੱਕੇ ਤੌਰ ਤੇ ਨੌਕਰੀ ਦਿੱਤੀ ਜਾਵੇ। ਇਹ ਕੱਚੇ ਪੱਕਿਆਂ ਵਾਲੀ ਗੇਮ ਨਾ ਖੇਡੋ, ਸਾਡੇ ਬੱਚਿਆਂ ਨਾਲ ਨਾ ਖੇਡੋ ਇਹ।
ਕਿਉਂਕਿ ਫਾਇਰ ਫਾਈਟਿੰਗ ਵੀ ਕਿਸੇ ਫੌਜੀ ਤੋਂ, ਇੱਕ ਜੰਗ ਲੜਦਾ ਫੌਜੀ, ਉਹ ਤੋਂ ਘੱਟ ਨਹੀਂ ਹੈ।
ਬਿਲਕੁਲ ਘੱਟ ਨਹੀਂ। ਤੁਸੀਂ ਦੇਖੋ 10,000 ਰੁਪਏ ਨਾਲ ਕੀ ਆਉਂਦਾ? ਸਿਰਫ ਉਹਨਾਂ ਦੇ ਇੱਕ ਮਨਾਂ ਦੇ ਵਿੱਚ ਇਹੀ ਹੁੰਦੀ ਹੈ ਸਾਡੇ ਬੱਚਿਆਂ ਦੇ ਵੀ ਅਸੀਂ ਪੱਕੇ ਹੋ ਜਾਵਾਂਗੇ। ਇਸੇ ਕਰਕੇ ਹੀ ਅਸੀਂ ਉਹਨਾਂ ਨੂੰ ਨੌਕਰੀਆਂ ਤੇ ਛੱਡ ਦਿੰਦੇ ਹਾਂ, ਹੋਰ ਕੁਝ।
ਅਸੀਂ ਉਮੀਦ ਕਰਦੇ ਹਾਂ ਜੀ ਕਿ ਸਰਕਾਰ ਤੁਹਾਡੀ ਜਿਹੜੀਆਂ ਮੰਗਾਂ ਨੇ ਉਹਨਾਂ ਤੇ ਜ਼ਰੂਰ ਗੌਰ ਕਰੇਗੀ ਤੇ ਆਪਣੇ ਵਾਅਦੇ ਮੁਤਾਬਕ ਜਿਹੜੀ ਮੁਆਵਜ਼ਾ ਤੇ ਨੌਕਰੀ ਵੀ ਦੇਵੇਗੀ। ਪਰਮਾਤਮਾ ਅੱਗੇ ਅਰਦਾਸ ਕਰਾਂਗੇ ਕਿ ਗਗਨਦੀਪ ਸਿੰਘ ਜਿਹੜੀ ਉਹਨਾਂ ਦੀ ਵਿਛੜੀ ਰੂਹ, ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ, ਕਿਉਂਕਿ ਉਹਨਾਂ ਨੂੰ ਵਾਪਸ ਤਾਂ ਅਸੀਂ ਨਹੀਂ ਲਿਆ ਸਕਦੇ, ਪਰ ਅਸੀਂ ਤੁਹਾਡੀ ਆਵਾਜ਼ ਬਣ ਕੇ ਸਰਕਾਰ ਦੇ ਅੱਗੇ ਜਿਹੜਾ ਮੱਲਮ ਲਾਉਣ ਦਾ ਕੰਮ ਜ਼ਰੂਰ ਕਰ ਸਕਦੇ ਹਾਂ। ਬਹੁਤ ਧੰਨਵਾਦ ਜੀ। ਸਾਡੇ ਨਾਲ ਗੁਰਬਚਨ ਸਿੰਘ ਚੰਨੂਵਾਲਾ ਜੀ ਮੌਜੂਦ ਹੈ। ਚੰਨੂਵਾਲਾ ਸਾਹਿਬ, ਤੁਸੀਂ ਇਸ ਦੁੱਖ ਦੀ ਘੜੀ ਤੇ ਕੀ ਕਹਿਣਾ ਚਾਹੋਗੇ ਜੋ?
ਪਰਿਵਾਰ ਦੇ ਨਾਲ ਅੱਜ ਦੁੱਖ ਸਾਂਝਾ ਕਰਨ ਪਹੁੰਚੇ ਹੋਏ ਭਾਰਤੀ ਕਿਸਾਨ ਯੂਨੀਅਨ ਲੱਖੋਵਾਲ ਦੇ ਜ਼ਿਲ੍ਹਾ ਪ੍ਰਧਾਨ ਅਤੇ ਉਹਨਾਂ ਦੇ ਨਾਲ ਪਹੁੰਚੀ ਹੋਈ ਸਮੁੱਚੀ ਟੀਮ, ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਦੁੱਖ ਦੀ ਘੜੀ ਦੇ ਵਿੱਚ ਅਸੀਂ ਪਰਿਵਾਰ ਦੇ ਨਾਲ ਜਿੱਥੇ ਦੁੱਖ ਸਾਂਝਾ ਕਰਨ ਵਾਸਤੇ ਪਹੁੰਚੇ ਹਾਂ, ਉੱਥੇ ਸਰਕਾਰ ਪ੍ਰਤੀ ਇੱਕ ਆਪਣਾ ਰੋਸ ਵੀ ਜ਼ਾਹਰ ਕਰਦੇ ਹਾਂ, ਕਿਉਂਕਿ ਪਿਛਲੇ ਦਿਨੀ ਇੱਕ ਮਜੀਠਾ ਦੇ ਵਿੱਚ ਜ਼ਹਿਰੀਲੀ ਸ਼ਰਾਬ ਦੇ ਨਾਲ ਮਰਨ ਵਾਲਿਆਂ ਨੂੰ ਸਰਕਾਰ ਨੇ ਤੁਰੰਤ ਮੁਆਵਜ਼ਾ ਜਿਹੜਾ ਮੁਹੱਈਆ ਕਰਵਾਇਆ, 10-10 ਲੱਖ ਰੁਪਈਆ ਤੇ ਇੱਕ ਇੱਕ ਸਰਕਾਰੀ ਨੌਕਰੀ। ਬੜੇ ਅਫਸੋਸ ਦੀ ਗੱਲ ਹੈ ਕਿ ਜੇਕਰ ਸਾਡਾ ਸੈਨਿਕ ਵੀਰ ਕੋਈ ਸਰਹੱਦ ਤੇ ਸ਼ਹੀਦ ਹੁੰਦਾ ਹੈ ਤਾਂ ਉਹ ਦੇਸ਼ ਦੀ ਰੱਖਿਆ ਲਈ ਹੁੰਦਾ ਹੈ। ਦੇਸ਼ ਦੀ ਰੱਖਿਆ ਤੋਂ ਬਾਅਦ ਦੂਜੀ ਸਭ ਤੋਂ ਵੱਡੀ ਜਿਹੜੀ ਚੀਜ਼ ਹੈ, ਉਹ ਹੈ ਫੂਡ ਸਿਕਿਉਰਿਟੀ। ਫੂਡ ਸਿਕਿਉਰਿਟੀ ਨੂੰ ਬਚਾਉਣ ਵਾਸਤੇ ਗਗਨਦੀਪ ਸਿੰਘ ਨੇ ਆਪਣੀ ਸ਼ਹਾਦਤ ਦਿੱਤੀ ਔਰ ਉਸ ਨੂੰ ਅਣਗੌਲਿਆਂ ਕੀਤਾ ਜਾ ਰਿਹਾ ਸਰਕਾਰ ਵੱਲੋਂ। ਮੈਂ ਸਮਝਦਾ ਕਿ ਹਜੇ ਵੀ ਸਮਾਂ ਰਹਿੰਦਾ, ਗਗਨਦੀਪ ਸਿੰਘ ਦੇ ਭੋਗ ਤੋਂ ਪਹਿਲਾਂ ਪਹਿਲਾਂ ਪਰਿਵਾਰ ਨੂੰ ਘੱਟੋ ਘੱਟ 50 ਲੱਖ ਰੁਪਏ ਦੀ ਰਾਸ਼ੀ ਅਤੇ ਇੱਕ ਨੌਕਰੀ ਪਰਿਵਾਰ ਦੇ ਇੱਕ ਜੀਅ ਨੂੰ ਉਹਨਾਂ ਨੂੰ ਮੁਹੱਈਆ ਕਰਵਾਉਣੀ ਚਾਹੀਦੀ ਹੈ, ਜਿਸ ਦੇ ਨਾਲ ਗਗਨਦੀਪ ਸਿੰਘ ਦੀ ਘਾਟ ਤਾਂ ਨਹੀਂ ਪੂਰੀ ਕੀਤੀ ਜਾ ਸਕਦੀ, ਪਰੰਤੂ ਕੁਝ ਪਰਿਵਾਰ ਨੂੰ ਰਾਹਤ ਮਹਿਸੂਸ ਹੋਊਗੀ, ਕਿਉਂਕਿ ਅਸੀਂ ਛੋਟੇ ਪੱਧਰ ਤੋਂ ਉੱਠੇ ਹੋਏ ਉਹ ਲੋਕ ਹਾਂ ਜਿਹੜੇ 10-12 ਹਜ਼ਾਰ ਰੁਪਏ ਦੇ ਵਿੱਚ ਆਪਦੀ ਜਾਨ ਤੱਕ ਦੀ ਆਹੂਤੀ ਦੇ ਜਾਂਦੇ ਹਾਂ, ਜਿਸ ਦੀ ਮਿਸਾਲ ਸਾਡੇ ਸਾਹਮਣੇ ਗਗਨਦੀਪ ਸਿੰਘ ਅੱਜ ਹੈ। ਕਿਉਂਕਿ ਜੇ ਸਾਡੇ ਘਰ ਦੇ ਵਿੱਚ ਰੁਜ਼ਗਾਰ ਹੋਵੇ, ਸਾਨੂੰ 10,000 ਰੁਪਏ ਪਿੱਛੇ ਕਿਤੇ ਜਾਣ ਦੀ ਲੋੜ ਨਹੀਂ। ਸਰਕਾਰ ਤੋਂ ਅਸੀਂ ਆਸ ਕਰਦੇ ਹਾਂ ਕਿ ਤੁਰੰਤ ਇਹਦੇ ਵੱਲ ਧਿਆਨ ਦੇਊਗੀ। ਅਗਰ ਜੇਕਰ ਸਰਕਾਰ ਨੇ ਕੋਈ ਆਨਾਕਾਨੀ ਕੀਤੀ ਜਾਂ ਪਰਿਵਾਰ ਦੇ ਨਾਲ ਕੋਈ ਫਰੇਬ ਕਰਨ ਦੀ ਕੋਸ਼ਿਸ਼ ਕੀਤੀ, ਤਾਂ ਜਥੇਬੰਦੀ ਆਪਣੇ ਤਨੋਂ ਮਨੋਂ ਪਰਿਵਾਰ ਦੇ ਨਾਲ ਖੜੂਗੀ ਔਰ ਡਟ ਕੇ ਸਰਕਾਰ ਦੇ ਖਿਲਾਫ ਅਸੀਂ ਇਸ ਦਾ ਮੋਰਚਾ ਖੋਲਾਂਗੇ।
ਜੀ, ਕੈਮਰਾ ਪਰਸਨ ਜਸਪ੍ਰੀਤ ਸਿੰਘ ਸੈਦੋਕੇ ਦੇ ਨਾਲ Real Fact News ਲਈ ਪ੍ਰਦੀਪ ਢਿੱਲੋਂ ਦੀ ਇਹ ਰਿਪੋਰਟ।